ਸੋ ਅੱਜ ਦੇ ਲਾਈਵ ਸੈਸ਼ਨ ਦੇ ਵਿੱਚ ਜੁੜੇ ਹੋਏ ਸਮੁੱਚੇ ਹੀ ਸਰੋਤੇ, ਅੱਜ ਇੱਕ ਬੜੇ ਹੀ ਗੰਭੀਰ ਮਸਲੇ ਨੂੰ ਲੈ ਕੇ ਆਪ ਜੀ ਦੇ ਸਾਹਮਣੇ ਆਏ ਹਾਂ ਜੀ। ਇੱਕ ਵਾਰ ਆਪਾਂ ਸਾਊਂਡ ਚੈੱਕ ਕਰ ਲਈਏ ਤੇ ਫਿਰ ਆਪ ਜੀ ਦੇ ਨਾਲ ਵਿਚਾਰ ਸਾਂਝੀ ਕਰਦੇ ਹਾਂ। ਠੀਕ ਹੈ ਜੀ। ਸੋ ਅੱਜ ਅਸੀਂ ਜਿਸ ਵਿਸ਼ੇ ਨੂੰ ਲੈ ਕੇ ਆਪ ਜੀ ਦੇ ਸਨਮੁਖ ਜੁੜੇ ਹਾਂ ਜੀ, ਇਹ ਆਪਣੇ ਆਪ ਦੇ ਵਿੱਚ ਬਹੁਤ ਹੀ ਗੰਭੀਰ ਵਿਸ਼ਾ ਜੀ, ਕਿਉਂਕਿ ਇੱਕ ਤਾਂ ਵਾ ਕਿ ਜਦੋਂ ਅਸੀਂ ਆਪਣੇ ਫਲਸਫੇ ਨੂੰ ਯਾਦ ਕਰਨ ਦਾ ਇੱਕ ਢੋਂਗ ਰਚਾਉਂਦੇ ਹਾਂ ਤੇ ਇੱਕ ਆ ਉਹਨੂੰ ਪ੍ਰਚਾਰਨ ਵਾਲੀ ਵਿਧੀ ਕਿਹੜੀ ਆ। ਸਿੱਖ ਫਲਸਫਾ ਬਹੁਤ ਹੀ ਮਹਾਨ ਹੈ। ਇਹਦੇ ਹਰ ਇੱਕ ਪੰਨੇ ਦੇ ਉੱਪਰ ਭਗਤੀ ਤੇ ਸ਼ਕਤੀ ਦਾ ਪ੍ਰਕਰਨ ਪੈਦਾ ਹੋਇਆ ਹੈ ਤੇ ਖੂਨ ਦੀਆਂ ਲੀਹਾਂ ਦੇ ਨਾਲ ਸਿੱਖਾਂ ਨੇ ਆਪਣੀ ਸ਼ਹਾਦਤਾਂ ਦੇ ਕੇ ਇਸ ਫਲਸਫੇ ਨੂੰ ਉਭਾਰਿਆ ਹੈ। ਇਹ ਵਰ੍ਹਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੇ ਸਾਢੇ ਤਿੰਨ ਸੌ ਸਾਲਾਂ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਹੈ ਤੇ ਇਸ ਸ਼ਹੀਦੀ ਸ਼ਤਾਬਦੀ ਨੂੰ ਮਨਾਉਣੇ ਹਿੱਤ ਪੰਥ ਨੇ ਬੜੇ ਹੀ ਪ੍ਰੇਮ ਦੇ ਨਾਲ ਅੱਜ ਤੱਕ ਅਸੀਂ ਬੜੇ ਹੀ ਸੁਚੱਜੇ ਢੰਗ ਦੇ ਨਾਲ ਵੱਖ-ਵੱਖ ਗੁਰਮਤਿ ਸਮਾਗਮ ਜਿਹੜੇ ਆ ਉਹ ਕਰਵਾ ਰਹੇ ਹਾਂ। ਔਰ ਇਹ ਹਰ ਗੁਰੂ ਕੇ ਸਿੱਖ ਦਾ ਫਰਜ਼ ਵੀ ਹੈ ਕਿ ਆਪਣੇ ਗੁਰੂ ਦੇ ਕੀਤੇ ਹੋਏ ਕਰਮਾਂ ਅਤੇ ਉਹਨਾਂ ਦੇ ਫਲਸਫੇ ਨੂੰ ਇਹਨਾਂ ਸਮਾਗਮਾਂ ਦੇ ਰਾਹੀਂ ਪ੍ਰਚਾਰਿਆ ਜਾਵੇ, ਇਹਨੂੰ ਅੱਗੇ ਪਹੁੰਚਾਇਆ ਜਾਵੇ। ਹੁਣ ਪਹੁੰਚਾਉਣ ਵਾਲੀ ਵਿਧੀ ਕਿਹੜੀ ਹੋਣੀ ਚਾਹੀਦੀ ਹੈ? ਉਹ ਵੀ ਉਹੀ ਹੋਣੀ ਚਾਹੀਦੀ ਹੈ ਜਿਸ ਪ੍ਰੇਮ ਦੇ ਰੰਗ ਦੇ ਨਾਲ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਸ਼ਹਾਦਤ ਹੈ, ਉਸੇ ਢੰਗ ਦੇ ਨਾਲ। ਪਰ ਸਾਡਾ ਹਾਲ ਇੰਨਾ ਖਰਾਬ ਹੋ ਚੁੱਕਿਆ ਕਿ ਅਸੀਂ ਆਪਣੀ ਤਾਂ ਮੱਤ ਮਾਰੀ ਹੀ ਮਾਰੀ ਹੈ ਨਿੱਜੀ ਤੌਰ ਤੇ, ਆਪਣੇ ਸਾਰੇ ਹੀ ਜਿੰਨੇ ਵੀ ਸਾਡੇ ਅਸੀਂ ਕਹਿ ਸਕਦੇ ਹਾਂ ਸੰਸਕਾਰ ਨੇ, ਭਾਵੇਂ ਜਨਮ ਸੰਸਕਾਰ ਹੋਵੇ, ਆਨੰਦ ਸੰਸਕਾਰ ਹੋਵੇ, ਉਹਦੀ ਤਾਂ ਮੱਤ ਮਾਰ ਚੁੱਕੇ ਹਾਂ, ਉਹਨੂੰ ਤਾਂ ਛਿੱਕੇ ਤੇ ਟੰਗ ਹੀ ਚੁੱਕੇ ਹਾਂ। ਹੁਣ ਗੁਰੂ ਸਾਹਿਬਾਨਾਂ ਦੇ ਅਕੀਦੇ ਨੂੰ ਵੀ ਇਹਨਾਂ ਚੀਜ਼ਾਂ ਦੇ ਵਿੱਚ ਰੋਲਣ ਜਾ ਰਹੇ ਹਾਂ। ਤੇ ਕਿਸ ਤਰ੍ਹਾਂ ਕੀਤਾ? ਛੱਬੀ ਜੁਲਾਈ, ਤੇਈ ਅਤੇ ਛੱਬੀ ਜੁਲਾਈ ਨੂੰ ਦੋ ਹਜ਼ਾਰ ਪੱਚੀ ਨੂੰ ਭਾਸ਼ਾ ਵਿਭਾਗ ਪੰਜਾਬ ਵੱਲੋਂ ਕਸ਼ਮੀਰ ਦੇ ਵਿੱਚ Jammu Kashmir Art and Culture Academy ਦੇ ਨਾਲ ਮਿਲ ਕੇ ਇੱਕ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹਾਦਤ ਦੀ ਸ਼ਤਾਬਦੀ ਨੂੰ ਮੁੱਖ ਰੱਖ ਕੇ ਇੱਕ ਵਿਸ਼ੇਸ਼ ਪ੍ਰੋਗਰਾਮ ਟੈਗੋਰ ਹਾਲ ਸ਼੍ਰੀਨਗਰ ਵਿਖੇ ਕਰਵਾਇਆ। ਇਸ ਪ੍ਰੋਗਰਾਮ ਦਾ ਸਿਰਲੇਖ ਗੁਰਵਿਚਾਰ ਦੇ ਨਾਮ ਤੇ ਸੀ ਔਰ ਇਸ ਸਿਰਲੇਖ ਦੇ ਉੱਪਰ ਇਹ ਵੀ ਲਿਖਿਆ ਗਿਆ ਸੀ ਕਿ ਛੱਬੀ ਜੁਲਾਈ ਨੂੰ ਇੱਕ ਬੜੇ ਹੀ ਮਸ਼ਹੂਰ ਗਾਇਕ ਵੀਰ ਸਿੰਘ ਵੱਲੋਂ ਆ ਕੇ ਆਤਮ ਗਾਇਨ ਜਾਂ ਸੂਫੀ ਗਾਇਨ ਜਿਹੜਾ ਹੈ ਉਹ ਕਰਨਾ ਹੈ। ਖੈਰ, ਅਸੀਂ ਸਾਰੇ ਹੀ ਇਸ ਉਡੀਕ ਦੇ ਵਿੱਚ ਸਾਂ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਗੁਰੂ ਸਾਹਿਬਾਨ ਦੇ ਫਲਸਫੇ ਨੂੰ ਪ੍ਰਚਾਰਨ ਦੇ ਵਿੱਚ ਜਿਸ ਪੱਖੋਂ ਵੀ ਅਸੀਂ ਪ੍ਰਚਾਰ ਸਕਦੇ ਹਾਂ, ਉਹਨੂੰ ਉਸ ਭਾਵਨਾ ਨਾਲ ਪ੍ਰਚਾਰਨ ਦੇ ਲਈ ਹਮੇਸ਼ਾ ਅਸੀਂ ਤਤਪਰ ਰਹੀਏ। ਤੇ ਕਸ਼ਮੀਰ ਦੀ ਧਰਤੀ ਹੀ ਉਹ ਗਵਾਹ ਹੈ ਜਿਸ ਨੂੰ ਜਿਸ ਜੋ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਖੂਨ ਦੇ ਕਰਜ਼ਦਾਰ ਨੇ। ਵੈਸੇ ਤਾਂ ਹੈ ਸਾਰਾ ਹੀ ਬ੍ਰਹਮੰਡ, ਪਰ ਅਸੀਂ ਜੇ ਅੱਜ ਕਸ਼ਮੀਰ ਦਾ ਪ੍ਰਕਰਨ ਚੱਲ ਰਿਹਾ, ਜੇ ਅੱਜ ਕੁਝ ਵੀ ਚੱਲ ਰਿਹਾ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਸ਼ਹਾਦਤ ਫਲਸਫੇ ਨੂੰ ਨਤਮਸਤਕ ਹੋ ਕੇ ਚੱਲ ਰਿਹਾ। ਖੈਰ, ਇਹ ਪ੍ਰੋਗਰਾਮ ਉਲੀਕਿਆ ਗਿਆ। ਪਹਿਲੇ ਦਿਨ ਦਾ ਪ੍ਰੋਗਰਾਮ ਵਿਧੀਵਤ ਅਨੁਕੂਲ ਇੱਕ ਸੁਚੱਜਾ ਢੰਗ ਰਿਹਾ। ਦੂਸਰੇ ਦਿਨ ਸ਼ਾਮ ਪੰਜ ਵਜੇ ਜਾਂ ਸਾਢੇ ਪੰਜ ਵਜੇ ਦੇ ਤਕਰੀਬਨ ਤਕਰੀਬਨ ਗਾਇਕ ਬੀਰ ਸਿੰਘ, ਜੋ ਆਪ ਸਿੱਖੀ ਸਰੂਪ ਦੇ ਵਿੱਚ ਪਰਪੱਕ ਨੇ, ਪਰ ਮੇਰੇ ਖਿਆਲ ਨਾਲ ਫਲਸਫੇ ਤੋਂ ਬਹੁਤ ਕੋਸਾਂ ਦੂਰ ਹੋ ਚੁੱਕੇ ਨੇ, ਉਹ ਸਟੇਜ ਤੇ ਆਉਂਦੇ ਨੇ। ਅਜੇ ਕਿ ਉਹਨਾਂ ਦੇ ਪਿੱਛੇ ਬੈਨਰ ਦੇ ਉੱਪਰ ਵੀ ਆਤਮ ਗਾਇਨ ਲਿਖਿਆ ਹੋਇਆ, ਉਹਨਾਂ ਦੇ ਸਾਹਮਣੇ ਵੀ ਇਹ ਦੱਸਿਆ ਗਿਆ ਕਿ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਸ਼ਹੀਦੀ ਸ਼ਤਾਬਦੀ ਨੂੰ ਮੁੱਖ ਰੱਖ ਕੇ ਪ੍ਰੋਗਰਾਮ ਆ। ਤੇ ਗੁਰੂ ਘਰਾਂ ਦੇ ਵਿੱਚ ਬੈਨਰ ਵੀ ਇਸੇ ਕਰਕੇ ਲਗਾਏ ਗਏ ਕਿ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸ਼ਤਾਬਦੀ ਨੂੰ ਮੁੱਖ ਰੱਖ ਕੇ ਜਿਹੜਾ ਹੈ ਉਹ ਪ੍ਰੋਗਰਾਮ ਹੋਣ ਜਾ ਰਿਹਾ। ਪਰ ਇੱਕ ਬਹੁਤ ਵੱਡੀ ਅਸੀਂ ਸਮਝ ਸਕਦੇ ਹਾਂ ਇੱਕ ਘਾਟ ਆ ਕਿ ਅਸੀਂ ਸ਼ਤਾਬਦੀ ਜਾਂ ਅਸੀਂ ਸ਼ਹਾਦਤ ਦੇ ਫਲਸਫੇ ਨੂੰ ਸਮਝ ਹੀ ਨਹੀਂ ਸਕੇ ਹਾਂ, ਤੇ ਉਹ ਸ਼ਹਾਦਤ ਨੂੰ ਰੋਲਣ ਦੇ ਵਿੱਚ, ਫਲਸਫੇ ਨੂੰ ਰੋਲਣ ਦੇ ਵਿੱਚ ਸਾਡਾ ਸਭ ਤੋਂ ਪ੍ਰਮੁੱਖ ਹੱਥ ਹੁੰਦਾ, ਬਾਕੀ ਤਾਂ ਬਾਅਦ ਵੀ ਕਰਨਗੇ। ਇਸ ਪ੍ਰੋਗਰਾਮ ਦੇ ਵਿੱਚ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਵੀ ਮੌਜੂਦ ਸਨ, ਸਾਹਮਣੇ ਬੈਠੇ ਨੇ, ਤੇ ਉਸ ਸਮੇਂ ਬਹੁਤ ਸਾਰੇ ਆਪਣੇ ਆਪ ਨੂੰ ਅਖਾਉਣ ਵਾਲੇ ਪੰਥਕ ਦਰਦੀ ਵੀ ਮੌਜੂਦ ਸਨ। ਔਰ ਉਸ ਸਮੇਂ ਗਾਇਕ ਬੀਰ ਸਿੰਘ ਵੱਲੋਂ ਇੱਕ ਬੜੀ ਹੀ ਸ਼ਰਮਨਾਕ ਤੌਰ ਤੇ ਗੁਰੂ ਸਾਹਿਬਾਨ ਦੀ ਸ਼ਹਾਦਤ ਨੂੰ ਰੋਲ ਕੇ ਲੋਕ ਨਾਚ ਵਾਲੇ ਗੀਤ ਗਾਉਣੇ ਸ਼ੁਰੂ ਕੀਤੇ। ਸਾਨੂੰ ਇਹਦਾ ਨਹੀਂ ਕਿ ਉਹ ਕਿਉਂ ਗਾਉਂਦੇ ਨੇ, ਉਹ ਜਾਵਨ ਜ਼ਰੂਰ ਗਾਉਣ, ਉਹ ਇੱਕ ਗਾਇਕ ਨੇ, ਗਾਇਕ ਦੇ ਵਜੋਂ ਰਹਿ ਕੇ ਉਹ ਕਿਸੇ ਨਿੱਜੀ ਪ੍ਰੋਗਰਾਮ ਦੇ ਵਿੱਚ ਵੀ ਗਾਉਣ, ਜਾਂਦੇ ਜਾ ਕੇ ਗਾਉਂਦੇ ਰਹਿਣ, ਪਰ ਤੁਸੀਂ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦੇ ਸਮਰਪਿਤ ਪ੍ਰੋਗਰਾਮ ਦੇ ਵਿੱਚ ਜਿਹਨੂੰ ਤੁਸੀਂ ਇਹ ਕਹਿ ਕੇ ਪ੍ਰਚਾਰ ਰਹੇ ਹੋ ਕਿ ਇਹ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਸਮਰਪਿਤ ਕਰਕੇ ਅਸੀਂ ਦੀਵਾਨ ਲਗਾਇਆ ਹੋਇਆ, ਇਸ ਨੂੰ ਤੁਸੀਂ ਇਹ ਢੰਗ ਦੇ ਨਾਲ ਪ੍ਰਚਾਰਿਆ। ਇਹ ਤੁਹਾਡਾ ਢੰਗ ਸੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਪ੍ਰਚਾਰਨ ਦਾ? ਇਹ ਇਹ ਕਿਹੜਾ ਢੰਗ ਹੈ ਜੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਪ੍ਰਚਾਰਨ ਵਾਲਾ? ਅਸੀਂ ਇਸ ਨੂੰ ਸਮਝ ਲਈਏ ਕਿ ਕਦੋਂ ਇਸ ਤਰੀਕੇ ਦੇ ਨਾਲ ਜਿਹੜੀ ਹੈ ਸ਼ਹਾਦਤ ਪ੍ਰਚਾਰੀ ਜਾਂਦੀ ਆ, ਕਿ ਇਸ ਢੰਗ ਦੇ ਨਾਲ ਸ਼ਹਾਦਤ ਨੂੰ ਪ੍ਰਚਾਰਿਆ ਜਾਂਦਾ, ਕਿ ਇਸ ਢੰਗ ਦੇ ਨਾਲ ਜਿਹੜੀ ਹੈ ਅਸੀਂ ਸਿੱਖੀ ਦੀ ਸ਼ਹਾਦਤ ਦੇ ਫਲਸਫੇ ਨੂੰ ਜਿਹੜਾ ਹੈ ਉਹ ਅੱਗੇ ਪ੍ਰਚਾਰਦੇ ਹਾਂ।
ਮੈਂ ਆਪ ਜੀ ਨੂੰ ਦੱਸਾਂ ਕਿ ਮੈਂ ਇੱਕ ਐਸੇ ਇਲਾਕੇ ਦੇ ਵਿੱਚ ਰਹਿੰਦਾ ਜਿੱਥੇ ਕਿ ਸ਼ੀਆ ਬਹੁਮਤ ਜਿਹੜੀ ਹੈ ਉਹ ਸਾਹਮਣੇ ਹੈ। ਸ਼ੀਆ ਬਹੁਮਤ ਦਾ ਇਲਾਕਾ ਵਾ। ਇੱਥੇ ਬਹੁ ਗਿਣਤੀ ਦੇ ਵਿੱਚ ਜਿਹੜੇ ਨੇ ਉਹ ਸ਼ੀਆ ਮੁਸਲਮਾਨ ਫਿਰਕੇ ਦੇ ਨਾਲ ਸੰਬੰਧ ਰੱਖਣ ਵਾਲੇ ਲੋਕ ਨੇ ਇੱਥੇ ਬੈਠੇ ਹੋਏ। ਬਚਪਨ ਤੋਂ ਛੋਟੇ ਹੁੰਦਿਆਂ ਹੀ ਇਹਨਾਂ ਦੀ, ਭਾਵੇਂ ਅਗਰ ਅਸੀਂ ਉਹਨਾਂ ਦੇ ਸਿਧਾਂਤ ਦੇ ਨਾਲ ਅਸੀਂ ਵਾਕਫੀ ਰੱਖੀਏ ਵੀ ਨਾ ਰੱਖੀਏ ਵੀ ਕਿ ਨਾ ਰੱਖੀਏ, ਪਰ ਇਸ ਗੱਲ ਪੱਖੋਂ ਸਾਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਕਿ ਇਹਨਾਂ ਨੇ ਆਪਣੇ ਫਲਸਫੇ ਨੂੰ ਕਿਵੇਂ ਫੜ ਕੇ ਰੱਖਿਆ, ਸ਼ਹਾਦਤ ਦੇ ਫਲਸਫੇ ਨੂੰ। ਇੱਕ ਛੋਟੇ ਜਿਹੇ ਬੱਚੇ ਨੂੰ ਵੀ ਪਤਾ ਹੁੰਦਾ ਬਈ ਕਿ ਇਹ ਇਮਾਮ ਹੁਸੈਨ ਦੀ ਸ਼ਹਾਦਤ ਦਾ ਦਿਨ ਮਨਾ ਰਹੇ ਨੇ, ਉਹਨੂੰ ਯਾਦ ਕਰ ਰਹੇ ਨੇ, ਔਰ ਉਹ ਦਰਦ ਇਹਨਾਂ ਦੇ ਵਿੱਚੋਂ ਝਲਕਦਾ ਵੀ ਆ। ਜਦੋਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਦਿਨ ਆਉਂਦਾ, ਅਸੀਂ ਉਸ ਸਮੇਂ ਇੱਕ ਸ- ਜਿਹੜੇ ਪ੍ਰੋਗਰਾਮ ਨੇ ਉਹਨਾਂ ਨੂੰ ਸਾਹਮਣੇ ਪੇਸ਼ ਕਰਦੇ ਹਾਂ ਤੇ ਉਹਨਾਂ ਦੇ ਵਿੱਚੋਂ ਇੱਕ ਪ੍ਰੋਗਰਾਮ ਅਸੀਂ ਐਤਕੀ ਅ, ਸਫਰੇ ਸ਼ਹਾਦਤ ਪ੍ਰਚਾਰ ਫੇਰੀ ਕਰਕੇ ਵੀ ਕਰਦੇ ਹਾਂ। ਇਲਾਕੇ ਦੇ ਵਿੱਚੋਂ ਕਰਨ ਵੇਲੇ ਨਾ ਮੈਂ ਇੱਕ ਚੌਕ ਦੇ ਵਿੱਚ ਖੜੇ ਹੋ ਕੇ ਉਰਦੂ ਦੇ ਵਿੱਚ ਅ, ਸ਼ਹਾਦਤ ਦੇ ਫਲਸਫੇ ਨੂੰ ਔਰ ਛੋਟੇ ਸਾਹਿਬਜ਼ਾਦਿਆਂ ਦੇ ਫਲਸਫੇ, ਉਹਨਾਂ ਦੀ ਮਹਾਨ ਸ਼ਹਾਦਤ ਨੂੰ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਉਹ ਪਹੁੰਚਾ ਕੇ ਜਦੋਂ ਮੈਂ ਘਰ ਵੱਲ ਪਰਤਿਆ ਤੇ ਮੇਰੇ ਹੀ ਗੁਆਂਢ ਦੇ ਵਿੱਚ ਇੱਕ ਆਪਣੇ ਜਿਹੜੇ ਮੁਸਲਿਮ ਭਾਈਚਾਰੇ ਦੇ ਨਾਲ ਸੰਬੰਧਿਤ ਲੋਕ ਸਨ, ਉਹਨਾਂ ਨੇ ਆਣ ਕੇ ਜਿਹੜਾ ਹੈ ਉਹ ਮੇਰੇ ਨਾਲ ਮੇਲ ਕੀਤਾ ਤੇ ਉਹ ਆ ਕੇ ਮੈਨੂੰ ਕਹਿਣ ਲੱਗੇ ਕਿ ਤੁਹਾਡਾ ਇੰਨਾ ਵੱਡਾ ਫਲਸਫਾ ਵਾ, ਐਡੀਆਂ ਸ਼ਹਾਦਤਾਂ ਹੋਈਆਂ ਨੇ ਤੁਹਾਡੀਆਂ, ਤੁਹਾਡਾ ਦਰਦ ਝਲਕਦਾ ਕਿਉਂ ਨਹੀਂ? ਉਹਨੂੰ ਅਸੀਂ ਦੱਸਿਆ ਵੀ ਕਿ ਸਿੱਖੀ ਵਿੱਚ ਦਰਦ ਹੀ ਚੜ੍ਹਦੀ ਕਲਾ ਦੀ ਨਿਸ਼ਾਨੀ ਆ, ਪਰ ਇਹ ਸੋਚਣ ਵਾਲੀ ਗੱਲ ਵੀ ਬਣਦੀ ਆ ਕਿ ਅਸੀਂ ਸ਼ਹਾਦਤ ਦੇ ਫਲਸਫੇ ਨੂੰ ਪ੍ਰਚਾਰਦੇ ਕਿਵੇਂ ਆ ਜੀ? ਇਹ ਢੰਗ ਆ ਸਾਡਾ ਸ਼ਹਾਦਤ ਦੇ ਫਲਸਫੇ ਨੂੰ ਪ੍ਰਚਾਰਨ ਦਾ, ਨੱਚਣ ਵਾਲਾ, ਕੁੱਦਣ ਵਾਲਾ। ਉਹ ਤੇ ਕਸੂਰਵਾਰ ਹੈ ਹੀ ਨੇ ਜਿਹੜੇ ਆਯੋਜਕ ਦੇ ਤੌਰ ਤੇ ਬੈਠੇ ਹੋਏ ਨੇ, ਤੇ ਦੂਜੇ ਜਿਹੜੇ ਅਸੀਂ ਇਹ ਦਾਅਵਾ ਪੇਸ਼ ਕਰਦੇ ਹਾਂ ਕਿ ਅਸੀਂ ਸੱਚ ਸੁਣਾਏ ਕਿ ਸੱਚ ਕੀ ਬੇਲਾ ਦਾ ਪ੍ਰਚਾਰ ਕਰਨ ਵਾਲੇ ਹਾਂ, ਗੁਰੂ ਨਾਨਕ ਦੇ ਘਰ ਦੇ ਵਿੱਚੋਂ ਪ੍ਰਚਾਰ ਕਰਨ ਵਾਲੇ ਹਾਂ, ਤੇ ਐਸੇ ਮੌਕਿਆਂ ਤੇ ਕੇਵਲ ਤਾਲੀਆਂ ਵਜਾਉਣ ਜੋਗੇ ਅਸੀਂ ਉੱਥੇ ਬੈਠੇ ਹੁੰਦੇ ਆ। ਕੇਵਲ ਤਾਲੀਆਂ ਵਜਾਉਣ ਜੋਗੇ ਅਸੀਂ ਉੱਥੇ ਬੈਠੇ ਹੋਏ ਸਾਂ। ਕਿਸੇ ਇੱਕ ਦੇ ਵਿੱਚ ਵੀ ਸਾਰੇ ਇੱਕ ਸੂਝਵਾਨ ਬੈਠੇ ਹੋ, ਤਥਾ ਕਥਿਤ ਪੰਥ ਦਰਦੀ ਬੈਠੇ ਹੋਏ ਨੇ, ਬੈਠ ਕੇ ਉਹਨਾਂ ਨੂੰ ਪੁੱਛਦੇ ਤਾਂ ਸਹੀ ਬਈ ਅਸੀਂ ਤੁਹਾਡੇ ਇਹਨਾਂ ਗੀਤਾਂ ਦੇ ਲਈ ਤੁਸੀਂ ਸਾਨੂੰ ਸੱਦਿਆ ਸੀ? ਤੁਸੀਂ ਤਾਂ ਗੁਰੂ ਘਰਾਂ ਨੂੰ ਵਰਤ ਕੇ ਪੋਸਟਰ ਲਗਾ ਕੇ ਆਏ ਹੋ ਨਾ। ਤੁਸੀਂ ਗੁਰੂ ਘਰਾਂ ਨੂੰ ਵਰਤ ਕੇ ਪੋਸਟਰ ਲਗਾ ਕੇ ਆਏ ਹੋ। ਗੁਰਦੁਆਰੇ ਸਾਹਿਬਾਨਾਂ ਦੇ ਵਿੱਚ ਤੁਹਾਡੇ ਪ੍ਰੋਗਰਾਮ ਲੱਗੇ ਹੋਏ ਨੇ, ਪੋਸਟਰ ਲੱਗੇ ਹੋਏ ਨੇ। ਅੱਜ ਤੋਂ ਤਿੰਨ ਸਾਲ ਪਹਿਲਾਂ ਖਾਲਸੇ ਦੇ ਸਾਜਨਾ ਦਿਵਸ ਨੂੰ ਮੁੱਖ ਰੱਖ ਕੇ ਇੱਕ ਇਹੋ ਜਿਹੇ ਪ੍ਰੋਗਰਾਮ ਜਸ਼ਨ ਵਿਸਾਖੀ ਦੇ ਰੂਪ ਦੇ ਵਿੱਚ ਸ਼ੁਰੂ ਕੀਤੇ ਗਏ, ਕਰਨ ਦੀ ਭਾਵਨਾ ਰੱਖੀ ਗਈ ਸੀ।
ਅੱਜ ਵੀ ਉਸ ਤਰ੍ਹਾਂ ਦਾ ਕੰਮ। ਤੁਸੀਂ ਤਾਂ ਸਾਹਮਣੇ ਖੜ੍ਹੇ ਸੀ, ਉੱਥੇ ਬੋਲ ਕੇ ਤਾਂ ਆਉਂਦੇ ਬਈ ਆਹ ਤੁਹਾਡਾ ਇਹ ਜਿਹੜਾ ਪ੍ਰੋਗਰਾਮ ਹੈ, ਤੁਸੀਂ ਪੋਸਟਰ 'ਤੇ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਸਾਢੇ ਤਿੰਨ ਸੌ ਸਾਲਾਂ ਦੀ ਸ਼ਹਾਦਤ ਸਮਰਪਿਤ ਨੂੰ ਕੀਤਾ ਗਿਆ। ਵਧਾਈ ਦੇ ਪਾਤਰ ਹੋ ਤੁਸੀਂ ਕਿ ਤੁਸੀਂ ਇਸ ਲੈਵਲ 'ਤੇ ਕਰਨਾ ਚਾਹੁੰਦੇ ਸੀ, ਪਰ ਇਹ ਕੀ, ਇਹ ਲੋਕ ਨਾਚ ਕਰਕੇ, ਇਹ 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 ਵਹਿਣ ਕਰਕੇ ਤੁਸੀਂ ਇਹ ਕਰਨਾ ਚਾਹੁੰਦੇ ਹੋ ਕਿ ਤੁਹਾਡੇ ਵਿੱਚੋਂ ਉੱਥੇ ਬੋਲ ਨਹੀਂ ਸਕਿਆ ਕੋਈ? ਮੈਂ ਕੱਲ੍ਹ ਸ਼ਾਮ ਨੂੰ ਅਸੀਂ ਇੱਕ ਆਪਣੇ ਕਿਉਂਕਿ ਸੇਵਾ ਕੰਮ ਜਿਹੜੇ ਕਾਰਜ ਚੱਲ ਰਹੇ ਨੇ ਉਹਦੇ ਵਿੱਚ ਸਾਂ, ਪਰ ਜਿਵੇਂ ਇਹ ਚੀਜ਼ ਦੀ ਖਬਰ ਮਿਲੀ ਬੜਾ ਹੀ ਅੰਦਰੋਂ ਬਹੁਤ ਜ਼ਿਆਦਾ ਦੁੱਖ ਹੋਇਆ ਕਿ ਅਸੀਂ ਦੁੱਖ ਇਸ ਗੱਲ ਦਾ ਤਾਂ ਹੋਇਆ ਹੀ ਹੋਇਆ ਆਯੋਜਕਾਂ ਦਾ, ਤੇ ਬੈਠਣ ਵਾਲਿਆਂ ਦਾ ਦੁੱਖ ਜ਼ਿਆਦਾ ਹੋਇਆ ਵੀ ਤੁਸੀਂ ਉੱਥੇ ਬੈਠ ਕੇ ਹੁਣ ਅਸੀਂ ਕਿਵੇਂ ਢੰਗ ਦੇ ਨਾਲ ਕਿਸ ਤਰ੍ਹਾਂ ਤੁਸੀਂ ਸਟੇਜਾਂ 'ਤੇ ਜਾ ਕੇ ਪ੍ਰਚਾਰ ਕਰੋਗੇ ਬਈ ਗੁਰੂ ਨਾਨਕ ਦੀ ਆਵਾਜ਼ ਬਣੋ, ਸਿੱਖੀ ਮਰਿਆਦਾ ਨੂੰ ਪ੍ਰਚਾਰੋ, ਕਿਵੇਂ ਪ੍ਰਚਾਰਾਂਗੇ ਭਾਈ? ਜਿਨ੍ਹਾਂ ਨੇ ਪ੍ਰਚਾਰਨਾ ਸੀ ਉਹ ਤੇ ਸਾਹਮਣੇ ਬੈਠ ਕੇ ਦੇਖ ਕੇ ਸਮਝੌਤਾਵਾਦੀ ਬਣ ਕੇ ਆਏ ਨਾ। ਇਸ ਤਰ੍ਹਾਂ ਨਹੀਂ ਚੱਲਦਾ ਇਹ ਫਲਸਫਾ, ਇਸ ਤਰ੍ਹਾਂ ਨਹੀਂ ਪ੍ਰਚਾਰਨਾ। ਔਰ ਕਸ਼ਮੀਰ ਦੀ ਧਰਤੀ ਜਿੱਥੇ ਬਹੁਗਿਣਤੀ ਹੀ ਮੁਸਲਮਾਨ ਫਿਰਕਿਆਂ ਦੀ ਆ, ਤੁਸੀਂ ਕਿਸ ਤਰੀਕੇ ਦੇ ਨਾਲ ਸਾਡੀ ਬਹੁਗਿਣਤੀ ਗੈਰ ਸਿੱਖਾਂ ਦੀ ਆ, ਤੁਸੀਂ ਇਹਨਾਂ ਨੂੰ ਇਹ ਦੱਸ ਕੇ ਆਏ ਕਿ ਸਿੱਖ ਸ਼ਹਾਦਤ ਇਸ ਤਰ੍ਹਾਂ ਮਨਾਉਂਦੇ ਨੇ? ਇਹ ਦੱਸ ਕੇ ਆਏ ਤੁਸੀਂ ਇਸ ਤਰ੍ਹਾਂ ਮਨਾਉਂਦੇ ਨੇ ਭੰਗੜੇ ਪਾ ਕੇ, ਇਹ ਮਨਾਉਂਦੇ ਨੇ ਸਿੱਖ ਸ਼ਹਾਦਤ ਇਸ ਤਰ੍ਹਾਂ ਮਨਾਉਂਦੇ ਨੇ? ਦੱਸੋ ਜੀ। ਇਹ ਸਵਾਲ ਆ ਅੱਜ ਤੁਹਾਡੇ ਸਾਰਿਆਂ ਦੇ ਲਈ ਆ, ਉਹਨਾਂ ਪੰਥਕ ਦਰਦੀਆਂ ਦੇ ਲਈ ਵੀ ਆ ਜਿਹੜੇ ਬੈਠੇ ਨੇ ਇਸ ਸਮੇਂ ਤੱਕ। ਇਹ ਵੱਖ-ਵੱਖ ਤੌਰ ਤੇ ਜਿਹੜੇ ਇਹ ਜਥੇਬੰਦਕ ਤੌਰ ਤੇ ਇਸ ਦੀ ਕੜੀ ਨਿੰਦਾ ਜਿਹੜੀ ਆ ਉਹ ਕੀਤੀ ਜਾ ਰਹੀ ਆ, ਪੂਰੀ ਜਥੇਬੰਦੀਆਂ ਦੇ ਵਿੱਚ ਰੋਸ ਆ। ਔਰ ਸਰਕਾਰੀ ਪੱਧਰ ਦੇ ਵਿੱਚ ਪੰਜਾਬ ਸਰਕਾਰ ਜਾਂ ਹੋਰ ਆਯੋਜਕ ਇਸ ਗੱਲ ਵੱਲ ਧਿਆਨ ਦੇਣ, ਜਿਹੜੇ ਕੰਮ ਇਹ ਗੱਲ ਠੀਕ ਸੀ ਤੇ ਠੀਕ ਹੈ, ਤੁਹਾਡੇ ਇਹ ਜਿਹੜਾ ਕਾਰਜ ਖੇਤਰ ਤੁਹਾਡੇ ਲਈ ਬਣਿਆ ਹੀ ਨਹੀਂ ਤੇ ਤੁਸੀਂ ਉੱਥੇ ਪੈਰ ਪਾ ਕੇ ਕਰਨਾ ਕੀ? ਤੁਹਾਡੇ ਕਾਰਜ ਖੇਤਰ ਦੇ ਵਿੱਚ ਇਹ ਚੀਜ਼ਾਂ ਅਗਰ ਇਸ ਤਰੀਕੇ ਨਾਲ ਪ੍ਰਚਾਰੀ ਜਾਂਦੀ ਹੈ ਫਿਰ ਨਾ ਪ੍ਰਚਾਰੋ ਭਾਈ। ਅਸੀਂ ਕਿਸੇ ਸਿਆਸੀ ਢੰਗ ਦੇ ਨਾਲ ਨਹੀਂ ਜੁੜੇ, ਲੇਕਿਨ ਤੁਹਾਨੂੰ ਵੀ ਇਹ ਦੱਸਦੇ ਹਾਂ ਤੁਹਾਡਾ ਕਾਰਜ ਖੇਤਰ ਅਗਰ ਸਰਕਾਰੀ ਪੱਧਰ 'ਤੇ ਤੁਹਾਡੀ ਭਾਵਨਾ ਭਾਵੇਂ ਠੀਕ ਹੋਵੇ, ਪਰ ਇਹ ਜਿਹੜੀ ਪੇਸ਼ਕਾਰੀ ਆ ਇਹ ਸਿੱਖ ਸ਼ਹਾਦਤ ਦਾ ਫਲਸਫਾ ਪੇਸ਼ ਨਹੀਂ ਕਰਦਾ ਜੀ। ਇਹ ਪੇਸ਼ਕਾਰੀ ਸਿੱਖੀ ਫਲਸਫੇ ਅਨੁਕੂਲ ਨਹੀਂ। ਸ਼ਾਇਦ ਮੈਂ ਗਲਤ ਹੋਵਾਂ, ਰਾਏ ਦੇਣ ਵਾਲੇ, ਸੁਝਾਅ ਦੇਣ ਵਾਲੇ ਆਪ ਸਾਰੇ ਬੈਠੇ ਹੋ। ਅਗਰ ਕੋਈ ਨਿੱਜੀ ਸੱਭਿਆਚਾਰਕ ਪ੍ਰੋਗਰਾਮ ਹੁੰਦਾ ਤੇ ਸਾਰੇ ਜ਼ਰੂਰ ਰਲ ਮਿਲ ਕੇ ਨੱਚ ਕੇ ਆਉਂਦੇ, ਟੱਪ ਕੇ ਆਉਂਦੇ, ਸਾਨੂੰ ਕੋਈ ਚੀਜ਼ ਨਹੀਂ ਸੀ, ਜ਼ਰੂਰ ਵੱਖ ਕਰਕੇ ਆਉਂਦੇ। ਪਰ ਅੱਜ ਤੁਸੀਂ ਜਿਹੜਾ ਇਹ ਕਰਕੇ ਆਏ ਹੋ ਇਹ ਚੀਜ਼ਾਂ, ਤੁਸੀਂ ਤਾਂ ਗੁਰੂ ਤੇਗ ਬਹਾਦਰ ਜੀ ਦੇ ਸ਼ਹਾਦਤ ਨੂੰ ਸਾਹਮਣੇ ਕੇਂਦਰ ਬਿੰਦੂ ਰੱਖਿਆ ਤੇ ਸਟੇਜਾਂ 'ਤੇ ਨੱਚ ਕੇ ਆਏ, ਟੱਪ ਕੇ ਆਏ। ਇਹ ਹੈ ਸ਼ਹਾਦਤ ਦਾ ਰੰਗ, ਇਹ ਹੈ ਸ਼ਹਾਦਤ ਦੀ ਵੀਰਤਾ ਜੋ ਤੁਸੀਂ ਦੱਸਣੀ ਆ। ਤੁਹਾਨੂੰ ਪਤਾ ਸ਼ਹਾਦਤ ਦੀ ਪੇਸ਼ਕਾਰੀ ਨੂੰ ਕਿਵੇਂ ਕੀਤਾ ਸਿੱਖਾਂ ਨੇ? ਜਾਓ ਭਾਈ ਜੈ ਸਿੰਘ ਜੀ ਦੀ ਸ਼ਹਾਦਤ ਨੂੰ ਦੇਖ ਕੇ ਆਓ, ਭਾਈ ਤਾਰੂ ਸਿੰਘ ਜੀ ਦੀ ਸ਼ਹਾਦਤ ਵਿੱਚੋਂ ਵੇਖਿਆ, ਜਿਹੜੇ ਗੁਰੂ ਤੇਗ ਬਹਾਦਰ ਦੇ ਖੂਨ ਦੇ ਵਾਰਸ ਬਣ ਕੇ ਦਾ ਸਾਹਮਣੇ ਵੇਖ ਦੱਸ ਕੇ ਆਏ ਕਿ ਸਿੱਖ ਸ਼ਹਾਦਤ ਨੂੰ ਪ੍ਰਚਾਰਦਾ ਤਾਂ ਪ੍ਰਚਾਰਦਾ ਕਿਵੇਂ ਆ? ਸਿੱਖ ਜੇ ਸ਼ਹਾਦਤ ਨੂੰ ਪ੍ਰਚਾਰਦਾ ਹੈ ਤੇ ਪ੍ਰਚਾਰਦਾ ਕਿਵੇਂ ਆ? ਉਹ ਜਾ ਕੇ ਉਹਨਾਂ ਸ਼ਹੀਦਾਂ ਦੀ ਇਤਿਹਾਸ ਦੇ ਵਿੱਚ ਵੇਖੋ, ਉਹਨਾਂ ਸ਼ਹੀਦਾਂ ਦੇ ਫਲਸਫੇ ਦੇ ਵਿੱਚ ਵੇਖੋ, ਜਿੱਥੇ ਅਰਦਾਸ ਦੇ ਬੋਲ ਉਹਨਾਂ ਸਿੰਘਾਂ ਸਿੰਘਣੀਆਂ ਦੀ ਸ਼ਹਾਦਤਾਂ ਨੂੰ ਯਾਦ ਕਰਕੇ ਵੇਖਦੇ ਨੇ ਕਿ ਸਾਰਿਆਂ ਹੀ ਸ਼ਹੀਦਾਂ ਨੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਸੱਚੇ ਸਪੂਤ ਬਣ ਕੇ ਉਸ ਦੀ ਪੇਸ਼ਕਾਰੀ ਨੂੰ ਪੇਸ਼ ਕੀਤਾ। ਤੇ ਤੁਸੀਂ ਇਹ ਕਿਹੜਾ ਯੁੱਗ ਤੁਸੀਂ ਸ਼ੁਰੂ ਕੀਤਾ ਜੀ? ਇਹ ਇਹ ਆਪਣੇ ਸ਼ਹਾਦਤ ਦੇ ਫਲਸਫੇ ਤੱਕ ਤੁਸੀਂ ਸੀਮਤ ਰੱਖਿਆ। ਗੁਰੂ ਤੇਗ ਬਹਾਦਰ ਜੀ ਦੇ ਸ਼ਹਾਦਤ ਦੇ ਫਲਸਫੇ ਨੂੰ ਪ੍ਰਚਾਰਨ ਆਏ ਸੀ ਤੇ ਲੋਕ ਨਾਚ ਪ੍ਰਚਾਰ ਕੇ ਗਏ, ਲੋਕ ਨਾਚ ਅਸੀਂ ਪ੍ਰਚਾਰ ਕੇ ਗਏ ਹਾਂ ਜੀ। ਇਹ ਪੇਸ਼ਕਾਰੀ ਅਸੀਂ ਪੇਸ਼ ਕਰਨੀ ਆ। ਸਾਨੂੰ ਕੋਈ ਇਤਰਾਜ਼ ਨਹੀਂ ਸੀ, ਤੁਸੀਂ ਇੱਕ ਅੱਛਾ ਪ੍ਰੋਗਰਾਮ ਕਰਨ ਜਾ ਰਹੇ ਸੀ। ਅਸੀਂ ਤੇ ਵੱਖ-ਵੱਖ ਤੌਰ ਤੇ ਲੋਕਾਂ ਤੱਕ ਅਗਾਹ ਵੀ ਵਧਾਉਂਦੇ ਸੀ ਬਈ ਹੋ ਰਿਹਾ ਤੇ ਸਾਰੇ ਜਾਓ, ਕੋਈ ਫਲਸਫੇ ਦੀਆਂ ਗੱਲਾਂ ਹੋਣਗੀਆਂ, ਜੇ ਅਗਰ ਹੋ ਰਹੀਆਂ ਨੇ, ਉਭਾਰਨ ਦੀਆਂ ਗੱਲਾਂ ਹੋ ਰਹੀਆਂ ਨੇ, ਆਪਣੀ ਸ਼ਮੂਲੀਅਤ ਦਿਓ। ਪਰ ਕੀ ਦੇ ਕੇ ਆਏ ਔਰ ਬੈਠਣ ਵਾਲੇ ਸੁਣ ਕੇ ਕੀ ਆਏ? ਇਹ ਧਿਆਨ ਮੰਗਣ ਵਾਲੀਆਂ ਗੱਲਾਂ ਨੇ। ਇਸ ਸਮੇਂ ਅਸੀਂ ਅਪੀਲ ਕਰਦੇ ਹਾਂ ਆਪਣੇ ਤੌਰ ਤੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜ਼ਰੂਰ ਇਸ ਪੱਖੋਂ ਧਿਆਨ ਦੇਵੇ, ਜਾਂ ਕਸ਼ਮੀਰ ਦੀਆਂ ਨਾਮਚੀਨ ਸਿੱਖ ਸੰਸਥਾਵਾਂ ਵੀ ਉਹ ਚੁੱਪ ਨਾ ਬੈਠਣ, ਇਹਦੇ ਵਿੱਚ ਸਾਹਮਣੇ ਆ ਕੇ ਜਿਹੜੇ ਇਸ ਕਾਰਜਕ੍ਰਮ ਦੇ ਆਯੋਜਕ ਨੇ ਤੇ ਜਿਹੜੇ ਉਹ ਅੱਖਾਂ ਤੇ ਦੋ ਪੱਟੀਆਂ ਰੱਖ ਕੇ ਸਾਰਾ ਕੁਝ ਦੇਖਦੇ ਹੋਏ ਵੀ ਬਸ ਬੈਠ ਕੇ ਆਏ, ਉਹਨਾਂ ਲਈ ਵੀ ਇਹ ਸਵਾਲ ਬਣਦਾ ਭਾਈ ਇਹ ਤੁਹਾਡਾ ਇੱਥੇ ਤੁਹਾਡੇ ਸਿਧਾਂਤ ਨੇ। ਚਲੋ ਕੋਈ ਨਿੱਜੀ ਤੌਰ ਤੇ ਹੁੰਦਾ, ਵੈਸੇ ਗੁਰਮਤਿ ਸਿਧਾਂਤਾਂ ਦਾ ਘਾਣ ਹੋਇਆ ਹੀ ਉੱਥੋਂ ਆ ਜਦੋਂ ਦਾ ਅਸੀਂ ਸਿੱਖ ਪ੍ਰਚਾਰਕਾਂ ਨੇ ਸਮਝੌਤਾ ਕਰਨਾ ਸ਼ੁਰੂ ਕੀਤਾ। ਤੁਸੀਂ ਆਪਣੀ ਬਹੁ ਪੱਖ ਰੱਖ ਹੀ ਨਹੀਂ ਰੱਖ ਹੀ ਨਹੀਂ ਸਕੇ। ਤੁਹਾਡੇ ਸਾਹਮਣੇ ਤੁਹਾਡੇ ਘਰ ਪਰਿਵਾਰ ਦੇ ਵਿੱਚ ਜਦੋਂ ਇਹ ਉਹ ਚੀਜ਼ਾਂ ਹੋਣੀਆਂ ਸ਼ੁਰੂ ਹੋਈਆਂ ਜਿਹੜੀਆਂ ਕਿ ਸੰਸਕ੍ਰਿਤੀ ਦੀਆਂ, ਸੱਭਿਅਤਾ ਦੀਆਂ, ਰਵਾਇਤਾਂ ਦੀਆਂ, ਮਰਿਆਦਾਂ ਤੋਂ ਬਹੁਤ ਕੋਸਾਂ ਦੂਰ ਸੀਆਂ, ਤਾਂ ਤੁਸੀਂ ਉੱਥੇ ਵੀ ਹੱਥ ਜੋੜ ਕੇ ਮੂੰਹ ਤੇ ਚੁੱਪ ਕਰਕੇ ਕਰਨ ਦੇ ਤੇ ਕਰਨ ਦੇ ਆਪਣਾ ਜੀਵਨ ਹੈ। ਫਿਰ ਤੁਸੀਂ ਕਿਸ ਲਈ ਬਣਨ ਸੀ ਵੀ ਤੁਸੀਂ ਇਹ ਪ੍ਰਚਾਰਕ ਵਾਲਾ ਟੈਗ ਤੁਸੀਂ ਕਿਸ ਲਈ ਕਿਸ ਲਈ ਲਗਾਇਆ ਸੀ? ਅਗਰ ਅਸੀਂ ਸਮਝਦਾ ਆਵੇ, ਅਸੀਂ ਪ੍ਰਚਾਰਕ ਵਾਲਾ ਟੈਗ ਫਿਰ ਲਗਾ ਕੇ ਚੱਲਦੇ ਕਿਸ ਲਈ ਹਾਂ? ਉੱਥੇ ਵੀ ਬੈਠ ਕੇ ਤੁਸੀਂ ਤਾਲੀਆਂ ਮਾਰ ਕੇ ਆਏ, ਖੜੇ ਹੋ ਕੇ ਕਹਿੰਦੇ ਭਾਈ ਉਹਨੂੰ ਕਿ ਅੱਜ ਤੁਸੀਂ ਆਤਮ ਗਾਇਨ ਦੇ ਨਾਮ ਤੇ ਲੋਕਾਂ ਨੂੰ ਇੱਥੇ ਸੱਦਿਆ, ਤੁਸੀਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਸ਼ਹਾਦਤ ਦੇ ਫਲਸਫੇ ਨੂੰ ਮੁੱਖ ਰੱਖ ਕੇ ਲੋਕਾਂ ਨੂੰ ਇੱਥੇ ਸੱਦਿਆ, ਤੇ ਕੀ ਦੱਸ ਰਹੇ ਹੋ ਭਾਈ?
ਕਿੱਥੇ ਅਸੀਂ ਸਭ ਤੋਂ ਪਹਿਲਾਂ ਉੱਠਣ ਵਾਲੇ ਵੀ ਅਸੀਂ ਆਪ ਹਾਂ, ਦੌੜ ਦੌੜ ਕੇ ਉੱਠਦੇ ਹਾਂ। ਔਰ ਬੜੇ ਉਹ ਲੋਕ ਜਿਹੜੇ ਨਾਮਚੀਨ ਲੋਕ ਜਿਹੜੇ ਨਾ ਬੜੇ ਆਪਣੇ ਆਪ ਨੂੰ ਕੱਟੜ ਦੱਸਦੇ ਨੇ ਕਿ ਅਸੀਂ ਇਸ ਭਾਵਨਾ ਦੇ ਵਿੱਚ ਹਾਂ, ਇਹਨਾਂ ਦੇ ਮਗਰ ਲੱਗ ਕੇ ਆਪਣਾ ਆਪ ਤਬਾਹ ਨਾ ਕਰੋ ਕਿਰਪਾ ਕਰਕੇ। ਮੇਰੀ ਇੱਕ ਬੇਨਤੀ ਜ਼ਰੂਰ ਆ ਸਾਰਿਆਂ ਦੇ ਲਈ ਕਿ ਇਹਨਾਂ ਲੋਕਾਂ ਜਾਂ ਇਹੋ ਜਿਹੀ ਪ੍ਰਕਰਨਾਂ ਤੋਂ ਸਾਨੂੰ ਸੁਚੇਤ ਰਹਿਣ ਦੀ ਲੋੜ ਆ। ਅਸੀਂ ਆਪਣੀ ਪੀੜ੍ਹੀ ਨੂੰ ਜਾਂ ਅਸੀਂ ਜਿਸ ਇਲਾਕੇ ਦੇ ਵਿੱਚ ਰਹਿੰਦੇ ਹਾਂ, ਉਹ ਇਹ ਚੀਜ਼ਾਂ ਪ੍ਰਵਾਨ ਨਹੀਂ ਕਰਦੀਆਂ। ਅਸੀਂ ਜਿਸ ਇਲਾਕੇ ਦੇ ਵਿੱਚ ਅਸੀਂ ਰਹਿੰਦੇ ਹਾਂ, ਇਹ ਚੀਜ਼ ਪ੍ਰਵਾਨ ਨਹੀਂ ਹੁੰਦੀ ਉੱਥੇ। ਸੋ ਜੇ ਤੁਸੀਂ ਇਸ ਇਲਾਕੇ ਦੇ ਵਿੱਚ ਰਹਿ ਰਹੇ ਹੋ, ਪੰਜਾਬ ਦੀ ਹੀ ਖੂਬਸੂਰਤ ਭਗਤੀ ਤੇ ਸ਼ਕਤੀ ਦੇ ਜਲੌ ਦੀ ਧਰਤੀ ਨੂੰ ਬਰਬਾਦ ਤਾਂ ਤੁਸੀਂ ਕਰ ਆਏ ਹੋ। ਇਹ ਧਰਤੀ ਇਹ ਧਰਤੀ ਨੂੰ ਸੰਜੋ ਕੇ ਸਾਡੇ ਪ੍ਰਚਾਰਕਾਂ ਨੇ, ਇਸ ਧਰਤੀ ਦੇ ਵਿੱਚ ਸੰਤਾਲੀ ਹਜ਼ਾਰ ਸਿੱਖਾਂ ਦਾ ਖੂਨ ਆ, ਜਿਨ੍ਹਾਂ ਨੇ ਆਪਣੇ ਆਪ ਨੂੰ ਵੇਚਿਆ ਨਹੀਂ, ਉਹ ਖੜ੍ਹੇ ਹੋ ਕੇ ਆਪਣੇ ਆਪ ਨੂੰ ਹਮੇਸ਼ਾ ਪਰਪੱਕ ਰੱਖ ਕੇ ਆਏ। ਜੋ ਮਰਜ਼ੀ ਹੋ ਜਾਵੇ, ਇਹਨਾਂ ਪ੍ਰੋਗਰਾਮਾਂ ਦੀ ਆਪਣੇ ਤੌਰ 'ਤੇ ਕਦੇ ਵੀ ਅਸੀਂ ਬਰਦਾਸ਼ਤ ਨਹੀਂ ਕੀਤਾ ਜਾਵੇਗਾ, ਇਹ ਨਾਕਾਬਲੇ ਬਰਦਾਸ਼ਤ ਹੈ। ਔਰ ਜਿੰਨੇ ਤੌਰ 'ਤੇ ਹੋ ਸਕੇ ਅਸੀਂ ਵੱਧ ਤੋਂ ਵੱਧ ਸਾਰੇ ਇਹਦੇ ਵਿੱਚ ਆਪਣਾ ਰੋਸ ਜਤਾਈਏ ਜਿੰਨਾ ਹੋ ਸਕੇ। ਔਰ ਜ਼ਿਆਦਾਤਰ ਉਹ ਲੋਕ ਮੇਰੇ ਖਿਆਲ ਨਾਲ ਉਹ ਹੁਣ ਉਹ ਮਗਰਮੱਛਾਂ ਦੇ ਡੱਡੂਆਂ ਵਾਂਗੂ ਉਹ ਜਿਵੇਂ ਬਰਸਾਤਾਂ ਵਿੱਚ ਨਿਕਲ ਆਉਂਦੇ ਨੇ, ਉਹ ਆਉਣਗੇ, ਹੁਣ ਨਿਕਲਣਗੇ ਸੋਸ਼ਲ ਮੀਡੀਆ ਤੱਕ। ਪਰ ਜਦੋਂ ਕੱਲ੍ਹ ਬੈਠੇ ਸੀ ਉੱਥੇ ਬੈਠ ਕੇ ਬਸ ਤਾੜੀਆਂ ਮਾਰ ਕੇ ਵਾਪਸ ਘਰ ਵਾਪਸ ਘਰ ਪਰਤੇ ਆਏ। ਤੇ ਉਹਨਾਂ ਜਿਹੜੇ ਐਸੇ ਲੋਕ ਨੇ ਨਾ, ਉਹਨਾਂ ਤੱਕ ਵੀ ਇਹ ਸੰਦੇਸ਼ ਪਹੁੰਚਾ ਦਿਓ ਭਾਈ, ਫਲਸਫਾ ਕੇਵਲ ਸਟੇਜਾਂ ਦੇ ਉੱਪਰ ਬੋਲਣ ਵਾਲਾ ਨਹੀਂ ਹੁੰਦਾ, ਉਹਨੂੰ ਜੀ ਕੇ ਦੱਸਣਾ ਹੁੰਦਾ ਸਾਹਮਣੇ, ਉਹਨੂੰ ਦੱਸਣਾ ਹੁੰਦਾ। ਗਿਆਨੀ ਕਰਤਾਰ ਸਿੰਘ ਕੋਮਲ ਜਿਹੇ ਪ੍ਰਚਾਰਕ ਰਹੇ ਨੇ ਕਸ਼ਮੀਰ ਦੇ ਵਿੱਚ, ਜਿਨ੍ਹਾਂ ਨੇ ਕਿਸ ਕਿਸ ਜਗ੍ਹਾ 'ਤੇ ਜਾ ਕੇ ਵਿਵੇਕ ਆਵਾਜ਼, ਬੇਬਾਕ ਆਵਾਜ਼ ਨੂੰ ਪ੍ਰਚਾਰਿਆ ਨਹੀਂ। ਤੁਸੀਂ ਟੈਗ ਤਾਂ ਪ੍ਰਚਾਰਕਾਂ ਵਾਲੇ ਲਾ ਕੇ ਅਸੀਂ ਜਾਂ ਪੰਥ ਦਰਦੀਆਂ ਵਾਲੇ ਲਗਾ ਕੇ ਅਸੀਂ ਬੋਲ ਨਹੀਂ ਸਕਦੇ, ਅਸੀਂ ਬੋਲਣੋਂ ਹਟ ਜਾਂਦੇ ਹਾਂ। ਕਿਉਂ? ਜਦੋਂ ਸਾਹਮਣੇ ਗੱਲ ਕਰਨ ਦੇ ਹੁੰਦੇ, ਹੁਣ ਇਹੀ ਗੱਲ ਜਦੋਂ ਸਟੇਜ 'ਤੇ ਪ੍ਰਚਾਰੋਗੇ ਉੱਥੇ ਤਾਂ ਬੜੀ ਖੁੱਲ੍ਹੇ ਕਰਕੇ ਬਾਹਾਂ ਉੱਪਰ ਕਰਕੇ ਅਸੀਂ ਪ੍ਰਚਾਰਾਂਗੇ, ਇਹ ਬਾਹਾਂ ਉੱਪਰ ਹੋਣਗੀਆਂ, ਇੱਥੇ ਬਾਹਾਂ ਉੱਪਰ ਹੋਣਗੀਆਂ, ਉੱਥੇ ਤਾਂ ਬੜਾ ਖੁੱਲ੍ਹੇ ਹੋ ਕੇ ਪ੍ਰਚਾਰਾਂਗੇ। ਪਰ ਜਦੋਂ ਇਹ ਗੱਲ ਤੁਹਾਨੂੰ ਵਿਵਹਾਰਕ ਤੌਰ 'ਤੇ ਕੱਲ੍ਹ ਮੌਕਾ ਸੀ ਕਿ ਤੁਸੀਂ ਉਹਨਾਂ ਨੂੰ ਦੱਸਦੇ, ਤੁਹਾਨੂੰ ਕਿਹਨੇ ਕਿਹਾ ਲੜਾਈ ਕਰਨ ਨੂੰ, ਤੁਹਾਨੂੰ ਕਿਹਨੇ ਕਿਹਾ ਸ਼ੋਰ ਮਚਾਉਣ ਨੂੰ, ਜਾ ਕੇ ਪਿਆਰ ਨਾਲ ਪੁੱਛ ਲੈਂਦੇ ਭਾਈ ਗੱਲ ਕੀ ਆ, ਜਾਂ ਉੱਠ ਜਾਂਦੇ, ਉੱਥੋਂ ਉੱਠ ਕੇ ਆ ਜਾਣਾ ਸੀ, ਆਪਣਾ ਰੋਸ ਦਰਜ ਕਰਦੇ ਵੀ ਤੁਸੀਂ ਸਾਨੂੰ ਇਹਦੇ ਲਈ ਸੱਦਿਆ ਸੀ। ਪੰਜਾਬ ਦਾ ਸਿੱਖਿਆ ਮੰਤਰੀ ਜਿਸ ਨੇ ਇਹ ਚੀਜ਼ ਪ੍ਰਚਾਰਨੇ, ਜਿਹੜੇ ਇਹ ਚੀਜ਼ ਪ੍ਰਚਾਰ ਰਹੇ ਹਨ ਕਿ ਅਸੀਂ ਗੁਰੂ ਤੇਗ ਬਹਾਦਰ ਦੇ ਫਲਸਫੇ ਨੂੰ ਪ੍ਰਚਾਰਨਾ, ਤੁਸੀਂ ਕਸ਼ਮੀਰ ਦੇ ਵਿੱਚ ਇਹ ਪ੍ਰਚਾਰ ਕੇ ਗਏ ਹੋ ਭਾਈ, ਇਹ ਪ੍ਰਚਾਰ ਕੇ ਗਏ ਹੋ ਤੁਸੀਂ, ਇਹ ਇਹ ਆ ਕਿੱਥੋਂ ਦਾ ਗੁਰੂ ਤੇਗ ਬਹਾਦਰ ਦਾ ਫਲਸਫਾ ਜੀ? ਇਹ ਕਿਹੜੇ ਗੁਰੂ ਤੇਗ ਬਹਾਦਰ ਦਾ ਫਲਸਫਾ ਮੈਨੂੰ ਸਮਝ ਨਹੀਂ ਆਉਂਦਾ। ਸ਼੍ਰੀ ਗੁਰੂ ਤੇਗ ਬਹਾਦਰ ਦੇ ਫਲਸਫੇ ਵਿੱਚ ਇਹ ਚੀਜ਼ਾਂ ਨੇ, ਇਹ ਇਹ ਚੀਜ਼ਾਂ ਗੁਰੂ ਤੇਗ ਬਹਾਦਰ ਦੇ ਫਲਸਫੇ ਦੀਆਂ ਨੇ ਇਹ।
ਇਹ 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 ਤੇ ਤਾਂ ਗੁਰੂ ਤੇਗ ਬਹਾਦਰ ਦੇ ਫਲਸਫੇ ਦੀਆਂ ਨੇ। ਹੈਂ, ਅਸੀਂ ਕਿਸ ਤਰ੍ਹਾਂ ਇਸ ਇਸ ਚੀਜ਼ ਨੂੰ ਪ੍ਰਚਾਰ ਰਹੇ ਹਾਂ ਜੀ? ਸਾਡੇ ਪੇਸ਼ਕਾਰੀ ਦੇ ਵਿੱਚੋਂ ਇਹ ਇਹ ਪੇਸ਼ਕਾਰੀ ਤੁਸੀਂ ਅਗਲੀਆਂ ਪੀੜ੍ਹੀਆਂ ਲਈ ਰੱਖ ਕੇ ਜਾ ਰਹੇ ਹੋ ਕਿ ਨਹੀਂ, ਜਦੋਂ ਅੱਗੇ ਹੋਗੇ ਤਾਂ ਤੁਸੀਂ ਇਸ ਤਰੀਕੇ ਦੇ ਨਾਲ ਲੋਕ ਨਾਚ ਕਰਿਓ? ਇਸ ਤਰ੍ਹਾਂ ਦੇ ਪ੍ਰਚਾਰਕ ਤੁਸੀਂ, ਇਸ ਤਰ੍ਹਾਂ ਦੇ ਪ੍ਰਚਾਰ ਨਾਲ ਤੁਸੀਂ ਇਹ ਪੇਸ਼ਕਾਰੀ ਹੈ ਤੁਹਾਡੀ ਗੁਰੂ ਤੇਗ ਬਹਾਦਰ ਦੇ ਫਲਸਫੇ ਨੂੰ ਇਸ ਤਰ੍ਹਾਂ ਤੁਸੀਂ ਬ੍ਰਹਮੰਡ ਦੇ ਵਿੱਚ, ਸੰਸਾਰ ਦੇ ਵਿੱਚ ਪ੍ਰਚਾਰਨ ਦੇ ਲਈ ਨਿਕਲੇ ਹੋ। ਅੱਜ ਤੁਹਾਡੇ ਕੋਲੋਂ ਜਵਾਬ ਤਾਂ ਚਾਹੀਦਾ ਆ। ਤੁਸੀਂ ਇਹ ਦਾਅਵਾ ਕਰਕੇ ਆਏ ਪਰਸੋਂ ਕਿ ਅਸੀਂ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਨੂੰ ਪ੍ਰਚਾਰਨ ਜਾ ਰਹੇ ਹਾਂ, ਅਸੀਂ ਵੱਡੇ ਵੱਡੇ ਪ੍ਰੋਗਰਾਮ ਕਰੋ। ਵੈਸੇ ਗੱਲ ਤਾਂ ਬਣਦੀ ਹੀ ਹੈ, ਅੱਜ ਤਾਂ ਸਮਝ ਵੀ ਆ ਗਿਆ ਕਿ ਤੁਹਾਡਾ ਕਾਰਜ ਖੇਤਰ ਹੈ ਹੀ ਨਹੀਂ ਹੈ। ਆਪਣੇ ਕਾਰਜ ਖੇਤਰ ਵੱਲ ਧਿਆਨ ਮਾਰੋ। ਅਗਰ ਇਸ ਲੜੀ ਅਨੁਕੂਲ ਵੀ ਚੱਲਣਾ, ਉਸ ਨੂੰ ਆਪਣੇ ਕਾਰਜ ਖੇਤਰ ਕੇ ਨਾਲ ਚਲਾਓ। ਤੇ ਦੇਖੋ, ਆਪ ਵੇਖ ਲਓ, ਜੇ ਤੁਸੀਂ ਇਹ ਪ੍ਰਚਾਰਨ ਹਿੱਤ ਨਿਕਲਦੇ ਹੋ ਤਾਂ ਕਿਸ ਤਰ੍ਹਾਂ ਕਰ ਰਹੇ ਹੋ, ਕਿਸ ਤਰ੍ਹਾਂ ਕਰ ਰਹੇ ਹਾਂ ਅਸੀਂ। ਇਸ ਤਰ੍ਹਾਂ ਕਦੇ ਵੀ ਸਿੱਖ ਸ਼ਹਾਦਤ ਦੇ ਫਲਸਫੇ ਨੂੰ ਨਹੀਂ ਪ੍ਰਚਾਰਿਆ ਜਾਂਦਾ ਜੀ। ਇਹਨੂੰ ਪ੍ਰਚਾਰਨ ਦੀ ਵਿਧੀ ਆ। ਸਾਰੇ ਹੀ ਕਸ਼ਮੀਰ ਦੇ ਸਿੱਖ ਜਿਹੜੇ ਪੂਰਨ ਤੌਰ ਤੇ ਸਮਝੌਤੇ ਤੋਂ ਘੱਟ ਨੇ, ਉਹ ਜ਼ਰੂਰ ਇਹਦੇ ਰੋਸ ਦੇ ਵਿੱਚ ਸ਼ਾਮਿਲ ਹੋਵਣ ਔਰ ਆਪਣਾ ਰੋਸ ਪ੍ਰਗਟ ਕਰਨ ਦੇ ਵਿੱਚ ਸਾਹਮਣੇ ਆਉਣ। ਠੀਕ ਹੈ ਜੀ। ਔਰ ਅਸੀਂ ਵੀ ਵਿਵਹਾਰਕ ਤੌਰ ਤੇ ਫੀਲਡ ਦੇ ਉੱਪਰ ਜਾ ਕੇ ਪੂਰਨ ਤੌਰ ਤੇ ਜਿਹੜੀ ਬਣਦੀ ਕਾਰਵਾਈ ਹੈ ਉਹ ਕਰਾਂਗੇ। ਕਿਸੇ ਵੀ ਹਾਲ ਦੇ ਵਿੱਚ ਪੰਥਕ ਜਲੋ ਨੂੰ ਜਾਂ ਪੰਥਕ ਰਵਾਇਤਾਂ ਨੂੰ, ਸ਼ਹੀਦਾਂ ਸ਼ਹਾਦਤਾਂ ਨੂੰ ਲੋਕ ਨਾਚਾਂ ਦਾ ਸੋਮਾ ਨਹੀਂ ਬਣਾਉਣ ਦੇਣਾ। ਤੇ ਇਹਦੇ ਵਿੱਚ ਭਾਵੇਂ ਜੋ ਵੀ ਹੋਵੇ, ਸਤਿਗੁਰੂ ਸਹਾਈ ਹੋਵਣ। ਅਸੀਂ ਸਾਰੇ ਹੀ ਬੜੇ ਢੰਗ ਦੇ ਨਾਲ ਕਸ਼ਮੀਰ ਦੇ ਵਿੱਚ ਰਹਿ ਕੇ ਆਪਣੇ ਆਪ ਨੂੰ ਸਥਿਰ ਰੱਖ ਰਹੇ ਹਾਂ, ਪਰ ਇਹਨਾਂ ਚੀਜ਼ਾਂ ਨੇ ਫੇਰ ਸਾਨੂੰ ਬਰਬਾਦ ਕਰ ਦੇਣਾ। ਆਪਣੀ ਪੀੜ੍ਹੀ ਨੂੰ ਬਚਾਓ, ਆਉਣ ਵਾਲੀ ਪੀੜ੍ਹੀ ਨੂੰ ਅਸੀਂ ਸੁਚੇਤ ਕਰੀਏ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਬ੍ਰਹਮੰਡੀ ਸ਼ਹਾਦਤ ਦੇ ਵਿੱਚੋਂ ਜਿਹੜਾ ਰੂਹਾਨੀਅਤ ਦਾ ਫਲਸਫਾ ਉਹਨੂੰ ਸਾਹਮਣੇ ਰੱਖੀਏ। ਇਹ ਤਾਂ ਸੰਸਾਰ ਭਰ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਇੱਕ ਨਵਾਂ ਸਥਾਨ ਬਖਸ਼ਦੀ ਹੈ ਤੇ ਤੁਸੀਂ ਤਾਂ ਆਪਣੇ ਆਪ ਨੂੰ ਹੀ ਸੀਮਿਤ ਕਰਕੇ ਆਉਂਦੇ ਹੋ, ਆਪਣੀ ਸੋਚ ਨੂੰ ਛਿੱਕੇ ਤੇ ਟੰਗ ਕੇ ਉੱਥੇ ਉਹ ਵਿਚਾਰਾਂ ਦੇ ਭੰਡਾਂ ਦੇ ਵਿੱਚ ਰੋਲ ਕੇ ਆਉਂਦੇ ਹੋ। ਇਹ ਸਾਡੀ ਆਦਤ ਬਣ ਚੁੱਕੀ ਆ, ਅਸੀਂ ਕਰ ਨਹੀਂ ਸਕਦੇ ਤੇ ਅਸੀਂ ਇਸੇ ਨੂੰ ਸਮਝ ਲੈਂਦੇ ਹਾਂ ਕਿ ਸੰਸਾਰ ਭਰ ਦੇ ਵਿੱਚ ਐਵੇਂ ਪ੍ਰਚਾਰਿਆ ਗਿਆ। ਹੁਣ ਮੈਂ ਦੇਖਦਾ ਨਾ ਕਿਹੜੀ ਕਿਹੜੀ ਸ਼ਹਾਦਤ ਦੇ ਫਲਸਫੇ ਨੂੰ, ਕਿਸ ਰਵਾਇਤ ਨੂੰ ਅਸੀਂ ਕਿਸ ਢੰਗ ਦੇ ਨਾਲ ਪ੍ਰਚਾਰ ਕੇ ਆਏ ਹਾਂ, ਉਹ ਹੁਣ ਦੇਖਣ ਨੂੰ ਬਣਦਾ ਜੀ। ਸੋ ਮੇਰੀ ਬੇਨਤੀ ਹੈ ਸਾਰਿਆਂ ਭਾਈ ਕਿ ਆਪ ਜੀ ਜ਼ਰੂਰ ਜਿਹੜੇ ਸੁਣਨ ਵਾਲੇ ਨੇ, ਅਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀਏ ਤੇ ਉਹਨਾਂ ਤੱਕ ਜ਼ਰੂਰ ਪਹੁੰਚਾਇਓ ਜਿਹੜੇ ਸ਼ਹਾਦਤ ਦੇ ਫਲਸਫੇ ਨੂੰ ਇਹ ਢੰਗ ਦੇ ਨਾਲ ਰੋਲ ਕੇ ਆਉਂਦੇ ਨੇ। ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।